ਜੀ।
ਓਏ ਹੋਏ ਹੋਏ, ਓਏ ਆਹ ਦੇਖੋ, ਜਿਹੜਾ ਬਾਜ਼ਾਰ 'ਚ ਸਾਢੇ ਚਾਰ ਸੌ ਦਾ ਸੂਟ ਬਾਬੇ ਦੀ ਹੱਟੀ ਤੇ ਦੋ ਸੌ ਰੁਪਏ ਦਾ। ਉਹ ਰੰਗ ਵੀ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ, ਨਾਲ ਨਾਲ ਕੱਪੜਾ ਦੇਈ ਜਾਂਦੇ ਆ, ਬੀਬੀਆਂ ਦੇ ਕਰਨੇ ਫਾਇਦੇ। ਆਹ ਫੜੋ ਜੀ, ਫੜੋ, ਲੈ ਜਾਓ, ਮੁੜ ਕੇ ਨਹੀਂ ਮਿਲਣੇ।
ਆ ਲੋ ਗੀਜ਼ਾ ਕਾਟਨ ਦਾ ਸੂਟ ਭਾਜੀ, ਸਟੰਪ ਲੱਗੀ ਆਈ ਹੈ ਨਾਲ, ਚੈੱਕ ਕਰ ਲਓ।
ਹਾਂਜੀ
ਇਹ ਲੋ ਕੱਪੜਾ ਦੇਖ ਲਓ, ਦੁਪੱਟਾ ਨਾਲ ਉਹ ਵੀ ਡਿਜੀਟਲ।
ਹਾਂਜੀ
ਸਾਢੇ ਸੱਤ ਸੌ ਰੁਪਏ ਦਾ ਸੂਟ ਆ ਭਾਜੀ, ਡੇਢ ਸੌ ਰੁਪਏ ਮੀਟਰ ਆਉਂਦਾ।
ਜੀ, ਬਿਲਕੁਲ ਹੈਗਾ।
ਆ ਲੋ ਭਾਜੀ, ਢਾਈ ਸੌ ਰੁਪਏ ਨੂੰ ਕਰਤਾ। ਆਹ ਦੇਖੋ ਭਾਜੀ ਜਲਵੇ, ਨੈਚੁਰਲ ਕਰੇਬ ਦੇ ਸੂਟ ਆ ਗਏ ਨੇ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ।
ਹਾਂਜੀ ਜੀ
ਆਹ ਦੇਖੋ ਭਾਜੀ ਚੁੰਨੀ ਨਾਲ ਭਾਜੀ ਪੰਜ ਸੌ ਰੁਪਏ ਕਰਤਾ, ਪੰਜ ਸੌ ਰੁਪਏ ਜੀ।
ਜੀ। ਦੇਖੋ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ, ਬਾਬੇ ਦੀ ਹੱਟੀ ਤੇ ਪੰਦਰਾਂ ਸੌ ਦੇ ਤਿੰਨ, ਪੰਜ ਸੌ ਰੁਪਏ ਦਾ।
ਆਹ ਕੱਲ ਭਾਜੀ ਐਤਵਾਰ, ਅੱਜ ਸ਼ਨੀਵਾਰ ਹੈ ਤੇ ਐਤਵਾਰ ਧਮਾਕਾ ਬੜਾ ਵੱਡਾ ਹੋਣ ਜਾ ਰਿਹਾ, ਉਹ ਵੀ ਤੁਹਾਨੂੰ ਪਿੱਛੇ ਦਿਖਾ ਦੇਣਾ ਅੱਜ ਦੀ ਵੀਡੀਓ 'ਚ।
ਹਾਂਜੀ,
ਤਿੰਨ ਤਿੰਨ ਹਜ਼ਾਰ ਵਾਲੇ ਸੂਟ ਭਾਜੀ ਗਿਆਰਾਂ ਗਿਆਰਾਂ ਸੌ ਰੁਪਏ।
ਦੇਖੋ, ਜਿਹੜਾ ਵਿਆਹ ਸ਼ਾਦੀ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਪੰਜਾਹ ਹਜ਼ਾਰ ਦਾ ਲੈਣਾ, ਬਾਬੇ ਦੀ ਹੱਟੀ ਤੇ ਪੰਦਰਾਂ ਸਤਾਰਾਂ ਹਜ਼ਾਰ 'ਚ
ਬਾਬੇ ਦੀ ਹੱਟੀ ਨਾਲ ਸਸਤਾ ਕੋਈ ਵੀ ਨਹੀਂ ਭਾਜੀ। ਆ ਲੋ ਚੈਲੰਜ ਕਰਦੇ ਆ, ਰੇਟ ਦਾ ਚੈਲੰਜ। ਆਹ ਸੂਟ ਭਾਜੀ ਬਾਜ਼ਾਰ 'ਚ ਹੈ ਬਾਰਾਂ ਪੰਦਰਾਂ ਸੌ ਦਾ, ਬਾਬੇ ਰੇਟ ਦਾ ਮਿਲਣਾ ਪੰਜ ਸੌ ਰੁਪਏ।
ਹੈਗਾ ਪੰਦਰਾਂ ਸੋਲਾਂ ਸੌ ਦਾ ਸੂਟ ਇਹ। ਦੇਖੋ ਜੀ, ਵੀਡੀਓ ਦੇ ਵਿੱਚ ਇਹ ਸੂਟ ਵਿਕੀ ਜਾਂਦੇ, ਉਧਰ ਦੇਖ ਲਓ ਬਿੱਲ ਬਣੀ ਜਾਂਦੇ ਆ, ਕਸਟਮਰ ਖੁਸ਼ ਹੋ ਕੇ ਜਾ ਰਹੇ ਆ। ਭਾਵੇਂ ਤੁਸੀਂ ਪੰਜਾਬ ਚੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ, ਹਰਿਆਣਾ ਤੋਂ, ਜਿੱਥੋਂ ਮਰਜ਼ੀ ਸਵੇਰੇ ਸਵੇਰੇ ਆ ਜਾਓ, ਬਾਬੇ ਦੀ ਹੱਟੀ ਤੋਂ ਸਸਤਾ ਨਹੀਂ ਮਿਲਣਾ। ਮੈਂ ਕਹਿੰਦਾ ਜਿਹੜਾ ਮਰਜ਼ੀ ਸੂਰਮਾ ਆ ਜਾਵੇ ਮਾਈ ਦਾ ਲਾਲ, ਜਿਹੜਾ ਕਹਿੰਦਾ ਸਾਨੂੰ ਸੱਤਰ ਸਾਲ ਦਾ ਤਜਰਬਾ, ਕੋਈ ਕਹਿੰਦਾ ਪੰਜਾਹ ਸਾਲ ਦਾ ਤਜਰਬਾ, ਉਹ ਤਜਰਬੇ ਤਜਰਬੇ ਬਾਬੇ ਦੀ ਹੱਟੀ ਨੇ ਕਰਤੇ ਆ ਫੇਲ। ਆ ਦੋ ਦੋ ਹਜ਼ਾਰ ਦੇ ਸੂਟ ਵਿਕਦੇ ਆ। ਆਹ ਦੇਖੋ ਫੋਟੋਆਂ ਲਾ ਲਾ ਕੇ ਬਾਬੇ ਦੀ ਹੱਟੀ ਤੇ ਛੇ ਸੌ ਨੱਬੇ, ਛੇ ਸੌ ਨੱਬੇ ਦਾ ਸੂਟ ਕਰਤਾ।
ਆਹ ਦੇਖੋ ਭਾਜੀ
ਆਹ ਦੇਖੋ ਜੀ, ਮੋਰਨੀਆਂ ਵਾਲਾ ਸੂਟ ਇਹਨੂੰ ਕਹਿੰਦੇ ਆ। ਮੋਰਨੀਆਂ ਵਾਲਾ ਸੂਟ ਬਾਜ਼ਾਰ 'ਚ ਦੋ ਹਜ਼ਾਰ ਦਾ, ਬਾਬੇ ਦੀ ਹੱਟੀ ਤੇ ਛੇ ਸੌ ਨੱਬੇ ਦਾ ਜੀ।
ਰੇਟ ਬਾਜ਼ਾਰ ਦਾ ਬੱਤੀ ਸੌ, ਆ ਲੋ ਬਾਬੇ ਦੀ ਹੱਟੀ ਤੋਂ ਗਿਆਰਾਂ ਸੌ ਰੁਪਏ ਸੂਟ ਲੈ ਜਾਓ ਜੀ।
ਬੱਤੀ ਸੌ ਦਾ ਸੂਟ ਗਿਆਰਾਂ ਸੌ ਦੇ ਵਿੱਚ
ਆ ਤੁਹਾਡੇ ਸਾਹਮਣੇ ਰੱਖਦਾ ਭਾਜੀ, ਰੰਗ ਵੀ ਚਾਰ, ਭਾਵੇਂ ਸੈੱਟ ਲਓ ਭਾਵੇਂ ਕੱਲਾ ਪੀਸ ਲਓ, ਚਾਹੇ ਤੁਸੀਂ ਵਿਆਹ ਸ਼ਾਦੀ ਲਈ ਲਓ, ਚਾਹੇ ਤੁਸੀਂ ਵੇਚਣ ਲਈ ਲਓ, ਭਾਜੀ ਗਿਆਰਾਂ ਸੌ ਰੁਪਏ ਦਾ ਸੂਟ
ਪਹੁੰਚ ਜਾਂਦੇ ਵੀ ਕੰਮ। ਹਾਂਜੀ, ਆ ਲਓ ਗਿਆਰਾਂ ਗਿਆਰਾਂ ਸੌ ਚ ਦੇ ਰਹੇ ਆ ਤੁਹਾਨੂੰ।
ਲਓ ਜੀ।
ਆਹ ਦੇਖ ਲਓ ਵੀ ਚੈਲੰਜ ਆ, ਕਿਸੇ ਦੁਕਾਨਦਾਰ ਤੋਂ ਨਹੀਂ ਦੇ ਹੋਣਾ, ਕਿਸੇ ਹੋਲਸੇਲਰ ਤੋਂ ਨਹੀਂ ਦੇ ਹੋਣਾ। ਅਸੀਂ ਕੱਪੜਾ ਹੋਲਸੇਲ ਰੇਟਾਂ ਦੇਣਾ ਬਾਬੇ ਦੀ ਹੱਟੀ ਤੇ, ਪਰ ਇੱਥੇ ਇਦਾਂ ਦੀ ਸ਼ਰਤ ਨਹੀਂ ਹੈਗੀ ਬਈ ਤੁਹਾਨੂੰ ਸੈੱਟ ਬਾਏ ਸੈੱਟ ਲੈਣਾ ਪੈਣਾ। ਭਾਵੇਂ ਇੱਕ ਇੱਕ ਲੈ ਜਾਓ, ਦੋ ਦੋ ਲੈ ਜਾਓ, ਕੱਪੜਾ ਨਹੀਂ ਵਿਕਿਆ ਵਾਪਸ ਦੇ ਕੇ ਬਦਲ ਕੇ ਲੈ ਜਾਓ। ਜਿਹੜੇ ਖਾਸ ਤੌਰ ਤੇ ਐਨ ਆਰ I customer ਆ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ, ਜਾਂ ਜਿਹੜੇ ਸ਼ਹਿਰਾਂ ਵਾਲੇ ਰਾਇਲ ਕਸਟਮਰ ਆ, ਆਹ ਦੇਖੋ ਤੁਹਾਡੇ ਲਈ ਵੀ ਤੋਹਫੇ ਲਿਆਤੇ ਆ। ਬਾਜ਼ਾਰ 'ਚ ਪੰਜ ਹਜ਼ਾਰ ਦਾ ਇੱਕ ਸੂਟ ਆ, ਇਹ ਇੱਥੇ ਦੇਣੇ ਆ ਪੰਜ ਹਜ਼ਾਰ ਦੇ। ਦੇਖੋ ਜਿਹੜੇ ਪਿੰਡਾਂ ਦੇ ਵਿੱਚ ਆਪਣੀਆਂ ਛੋਟੀਆਂ ਦੁਕਾਨਾਂ ਚਲਾ ਰਹੇ, ਮੇਰੀ ਉਹਨਾਂ ਨੂੰ ਵੀ ਸਲਾਹ ਆ ਬਈ ਤੁਸੀਂ ਵੀ ਆ ਜਾਓ। ਜਿਹੜੇ ਬਾਜ਼ਾਰ ਤੁਸੀਂ ਹੋਲਸੇਲ ਰੇਟਾਂ ਦੇ ਪੈਂਤੀ ਪੈਂਤੀ ਸੌ ਦੇ ਲੈਂਦੇ ਹੋ, ਇੱਥੇ ਪੰਜ ਹਜ਼ਾਰ ਦੇ ਤਿੰਨ ਆ। ਰਾਤੋਂ ਰਾਤ ਅਮੀਰ ਕਰ ਦਿਆਂਗੇ ਤੁਹਾਨੂੰ, ਜੇ ਸਸਤਾ ਕੱਪੜਾ ਖਰੀਦੂਗੇ ਤਾਂ ਹੀ ਵਧੀਆ ਮਾਰਜਨ ਲੈ ਕੇ ਜਾਓਗੇ।
ਆਹ ਪੀਸ ਦੇਖੋ, ਆਹ ਚੀਜ਼ ਦੇਖੋ ਬਣੀ ਹੋਈ, ਆਹ ਕੰਮ ਦੇਖੋ ਕੀਤਾ ਹੋਇਆ, ਆਹ ਦੇਖੋ ਭਾਜੀ ਦੁਪੱਟਾ ਨਾਲ ਬਵੰਜਾ ਸੌ ਪੰਜਾਹ ਰੁਪਏ ਦਾ ਸੂਟ ਆ ਭਾਜੀ ਇਹ।
ਜੀ, ਹੂੰ
ਆ ਵੀ ਮਿਲਣ ਜਾ ਰਿਹਾ ਪੰਜ ਹਜ਼ਾਰ ਦੇ ਤਿੰਨ ਦੇ ਵਿੱਚ। ਆਹ ਦੇਖੋ ਭਾਜੀ ਪੀਸ।
ਸੋ ਜਲਦੀ ਜਲਦੀ ਆ ਜਾਓ, ਮੁੜ ਕੇ ਇਦਾਂ ਦੇ ਫਾਇਦੇ ਨਹੀਂ ਮਿਲਣੇ। ਲਓ ਜੀ, ਬਾਬੇ ਦੀ ਹੱਟੀ ਨੇ ਸੂਟਾਂ ਦੇ ਰੇਟਾਂ 'ਚ ਪਟਾਕੇ ਪਾਤੇ ਆ। ਜਿਹੜੇ ਵੱਡੇ ਵੱਡੇ ਹੋਲਸੇਲਰ ਉਹਨਾਂ ਦੀ ਨੱਕ 'ਚ ਦਮ ਕਰਤਾ, ਕਹਿੰਦੇ ਫੈਕਟਰੀ ਵਾਲੇ ਰੇਟ ਤੇ ਕੱਪੜਾ ਦੇਈ ਜਾਂਦੇ ਆ। ਇਸੇ ਹੀ ਕਰਕੇ ਬਾਬੇ ਦੀ ਹੱਟੀ ਦੇ ਸੱਤੇ ਦਿਨ ਲੱਗੇ ਰਹਿੰਦੇ ਮੇਲੇ, ਪਰ ਬਾਜ਼ਾਰ ਬੈਠੇ ਆ ਵਿਹਲੇ। ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜਵੀਰ ਦਾ ਕੱਪੜਾ, ਤੁਹਾਡੀਆਂ ਦੁਕਾਨਾਂ, ਤੁਸੀਂ ਰੀਸੇਲਰ ਹੋ, ਨਵਾਂ ਕੰਮ ਸ਼ੁਰੂ ਕਰਨਾ, ਅੱਜ ਦੀ ਵੀਡੀਓ ਖਾਸ ਤੁਹਾਡੇ ਲਈ ਆ। ਬਾਬਾ ਜੀ, ਤੁਹਾਡੀਆਂ ਵੀਡੀਓ ਬੜੀਆਂ ਵਾਇਰਲ ਹੋਈਆਂ। ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਦਾ ਇੱਕ ਸੂਟ ਕਹਿੰਦੇ ਬਾਬੇ ਦੀ ਹੱਟੀ ਤਿੰਨ ਦੇ ਰਹੀ ਆ। ਜਿਹੜੇ ਤਿੰਨ ਹਜ਼ਾਰ ਦਾ ਸੂਟ ਬਾਜ਼ਾਰ 'ਚ ਤੁਸੀਂ ਗਿਆਰਾਂ ਸੌ ਦਾ ਦੇ ਰਹੇ ਹੋ, ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਹੀ ਦੇਈ ਜਾਂਦੇ ਹੋ।
ਬਿਲਕੁਲ ਦਿੰਨੇ ਜੀ, ਬਿਲਕੁਲ ਦੇ ਰਹੇ ਆ ਜੀ, ਸੌ ਪਰਸੈਂਟ ਦੇ ਰਹੇ ਆ ਭਾਜੀ।
ਇਹ ਕਿੱਦਾਂ ਹੋ ਰਿਹਾ ਜੀ?
ਇਹ ਭਾਜੀ ਹੁਣ ਤੁਹਾਡੇ ਸਾਹਮਣੇ ਆਪਾਂ ਡਿਸਪਲੇ ਕਰ ਦਿੰਦੇ ਆ। ਲੋ ਫੜੋ ਕੈਮਰਿਕ ਦਾ ਸੂਟ ਪਹਿਲਾਂ ਤਾਂ ਭਾਜੀ, ਕੱਪੜਾ ਕੈਮਰਿਕ ਹੈ, ਕੈਮਰਿਕ ਚੁੰਨੀ ਆਊਗੀ ਭਾਜੀ ਫੁੱਲ ਪਿਓਰ ਦੀ ਨਾਲ।
ਹਾਂਜੀ ਜੀ, ਹਾਂਜੀ
ਆਹ ਦੇਖੋ ਦੁਪੱਟੇ ਨਾਲ ਇੱਕ ਤੋਂ ਇੱਕ ਆਰਟੀਕਲ ਆਊਗਾ ਜੀ, ਸੁਪਰ ਡੂਪਰ ਹਿੱਟ।
ਜੀ,
ਰੰਗ ਵੀ ਮਿਲਣਗੇ, ਜਿਹੜਾ ਕੱਪੜਾ ਨਾ ਵਿਕਿਆ ਵਾਪਸੀ ਵੀ ਲਵਾਂਗੇ, ਅੱਗੋਂ ਨਵਾਂ ਵੀ ਦਵਾਂਗੇ।
ਜੀ
ਇਹ ਤੇ ਰੰਗ ਖਰਾਬ ਹੋ ਜੇ ਦੀ ਬੋਰਾ ਜਵੇ ਸੀਤਾ ਸਤਾਇਆ ਮੋੜ ਜੋ ਭਾਜੀ।
ਜੀ। ਰੇਟ ਦੱਸੋ ਨਾ ਕੀ ਆ?
ਭਾਜੀ ਦੋ ਸੌ ਰੁਪਏ ਦਾ ਸੂਟ ਕਰਤਾ ਜੀ,
ਓਏ ਹੋਏ ਹੋਏ, ਓਏ ਆਹ ਦੇਖੋ, ਜਿਹੜਾ ਬਾਜ਼ਾਰ 'ਚ ਸਾਢੇ ਚਾਰ ਸੌ ਦਾ ਸੂਟ ਬਾਬੇ ਦੀ ਹੱਟੀ ਦੇ ਦੋ ਸੌ ਰੁਪਏ ਦਾ।
ਕੈਂਬਰਿਕ ਦਾ ਸੂਟ ਦੁਪੱਟਾ ਭਾਜੀ ਦੋ ਸੌ ਰੁਪਏ ਕਰਤਾ ਜੀ, ਦੋ ਸੌ ਰੁਪਏ ਜੀ
ਦੇਖੋ ਰੰਗ ਵੀ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ, ਨਾਲ ਨਾਲ ਕੱਪੜਾ ਦੇਈ ਜਾਂਦੇ ਆ। ਬੀਬੀਆਂ ਦੇ ਕਰਨੇ ਫਾਇਦੇ। ਆਹ ਫੜੋ ਜੀ, ਫੜੋ, ਲੈ ਜਾਓ, ਮੁੜ ਕੇ ਨਹੀਂ ਮਿਲਣੇ।
ਭਾਜੀ, ਦੋ ਸੌ ਰੁਪਏ। ਦੇਖੋ ਕੱਪੜਾ ਪਿਓਰ ਕੈਮਰਿਕ ਦਾ ਸੂਟ ਭਾਜੀ, ਦੁਪੱਟੇ ਵੀ ਨਾਲ, ਚੁੰਨੀ ਪਿਓਰ ਦੀ ਆਊਗੀ ਭਾਜੀ ਨਾਲ, ਚੁੰਨੀ ਪਿਓਰ ਦੀ।
ਦੁਪੱਟੇ ਵੀ ਨਾਲ ਦੇ ਰਹੇ ਆ
ਆ ਲਓ ਜੀ, ਦੋ ਸੌ ਰੁਪਏ ਦਾ ਸੂਟ ਕਰਤਾ ਭਾਜੀ, ਦੋ ਸੌ ਰੁਪਏ।
ਜੀ। ਆਹ ਦੇਖ ਦੇਖੋ ਪੂਰਾ ਖੜਕਾ ਦੜਕਾ ਸੂਟਾਂ ਦੇ ਰੇਟਾਂ 'ਚ, ਛੇਤੀ ਛੇਤੀ ਆ ਜਾਓ।
ਰੇਟਾਂ ਦੇ ਧਮਾਕੇ ਪਾਤੇ, ਕੈਮਰਿਕ ਦਾ ਸੂਟ ਚੁੰਨੀ ਪਿਓਰ ਦੀ ਨਾਲ।
ਹਾਂਜੀ,
ਓਏ ਹੋਏ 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 ਹੋਏ, ਤੋਹਫੇ ਭਾਜੀ ਤੋਹਫੇ, ਬਾਬੇ ਦੀ ਹੱਟੀ ਦਾ ਲਾਗੇ ਮੇਲੇ ਤੇ ਬਾਜ਼ਾਰ ਕਰਦੇ ਨੇ ਬਿੱਲ, ਰੇਟਾਂ ਦੇ ਧਮਾਕੇ ਦਿੱਤੇ ਪਾ।
ਤੋਹਫੇ ਤੋਹਫੇ।
ਆ ਲਓ ਭਾਈ ਚੁੰਨੀ ਪਿਓਰ ਦੀ ਭਾਜੀ, ਰੇਟ ਦੋ ਸੌ ਰੁਪਏ।
ਹਾਂਜੀ ਬਾਬਾ ਜੀ, ਦਿਮਾਗ ਠੀਕ ਹੈ? ਬ੍ਰਾਂਡ ਚੈੱਕ ਕਰ ਲਓ, ਕਿੱਡਾ ਵੱਡਾ ਬ੍ਰਾਂਡ ਆ।
ਉਹ ਬ੍ਰਾਂਡ ਹੀ ਦੇ ਰਿਹਾ ਭਾਜੀ, ਬ੍ਰਾਂਡ ਨਹੀਂ ਕਿਹਾ ਦੋ ਸੌ ਦੇ ਦੋ।
ਆ ਲਓ ਦੋ ਦੋ ਸੌ ਦੇ ਵਿੱਚ ਲੈ ਜਾਓ।
ਆਹ ਦੇਖੋ ਸਾਢੇ ਪੰਜ ਪੰਜ ਸੌ ਲਈਆਂ ਬਰੀਕ ਬੂਟੀਆਂ, ਇਹ ਵੀ ਭਾਜੀ ਦੋ ਸੌ ਰੁਪਏ ਕਰਤੀਆਂ।
ਹਾਂਜੀ,
ਆਹ ਦੇਖੋ ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ ਭਾਜੀ ਦੋ ਸੌ ਰੁਪਏ। ਆਹ ਲਓ ਜੀ
ਦੇਖੋ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਨਹੀਂ ਵਿਕਿਆ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ, ਇੱਥੋਂ ਤੱਕ ਦੀਆਂ ਗਾਰੰਟੀਆਂ।
ਦੋ ਸੌ ਰੁਪਏ।
ਕੋਈ ਬਾਜ਼ਾਰ 'ਚ ਇੱਕ ਮਿੰਟ ਬਾਅਦ ਵੀ ਕੱਪੜਾ ਨਹੀਂ ਬਦਲਦਾ, ਪਰ ਇੱਥੇ ਆਓ, ਫਾਇਦੇ ਨੁਕਸਾਨ ਇੱਕ ਰੁਪਏ ਦਾ ਨਹੀਂ ਤੁਹਾਡਾ ਹੈਗਾ
ਆਹ ਦੇਖੋ ਭਾਜੀ ਸੁਪਰ ਡੂਪਰ ਹਿੱਟ।
ਜੀ।
ਆਹ ਲੋ ਗੀਜ਼ਾ ਕਾਟਨ ਦਾ ਸੂਟ ਭਾਜੀ, ਸਟੰਪ ਲੱਗੀ ਆਈ ਹੈ ਨਾਲ, ਚੈੱਕ ਕਰ ਲਓ।
ਹਾਂਜੀ
ਇਹ ਲੋ ਕੱਪੜਾ ਦੇਖ ਲਓ, ਦੁਪੱਟਾ ਨਾਲ ਉਹ ਵੀ ਡਿਜੀਟਲ।
ਹਾਂਜੀ
ਸਾਢੇ ਸੱਤ ਸੌ ਰੁਪਏ ਦਾ ਸੂਟ ਆ ਭਾਜੀ, ਡੇਢ ਸੌ ਰੁਪਏ ਮੀਟਰ ਆਉਂਦਾ।
ਜੀ, ਬਿਲਕੁਲ ਹੈਗਾ।
ਆ ਲੋ ਭਾਜੀ ਢਾਈ ਸੌ ਰੁਪਏ ਨੂੰ ਕਰਤਾ, ਹਜ਼ਾਰ ਦੇ ਚਾਰ,
ਓਏ ਹੋਏ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦੇ ਦੋ, ਇੱਥੇ ਪੰਜ ਸੌ ਦੇ ਦੋ।
ਹਜ਼ਾਰ ਦੇ ਚਾਰ।
ਇੱਕ ਹਜ਼ਾਰ ਰੁਪਏ ਦੇ ਚਾਰ ਸੂਟ ਲੈ ਜਾਓ।
ਆ ਲਓ ਭਾਜੀ, ਹਜ਼ਾਰ ਦੇ ਚਾਰ, ਇੱਕ ਤੋਂ ਇੱਕ ਪ੍ਰਿੰਟ ਦੇ ਨਾਲ ਹਜ਼ਾਰ ਦੇ ਚਾਰ ਕਰਤੇ ਆ ਭਾਜੀ,
ਸੋ ਬਹੁਤ ਵੱਡੇ ਫਾਇਦੇ ਹੋ ਰਹੇ ਆ।
ਧਮਾਕੇ ਕਰਤੇ ਭਾਜੀ ਹਜ਼ਾਰ ਦੇ ਚਾਰ। ਆਹ ਦੇਖੋ ਭਾਜੀ, ਬਰੀਕ ਪ੍ਰਿੰਟ ਗੀਜ਼ਾ ਕੋਟਨ ਭਾਜੀ, ਥਾਪੀਆਂ ਮਾਰ ਮਾਰ ਧਰੋ, ਰੰਗ ਖਰਾਬ ਹੋ ਜਾਏ ਵਾਪਸ, ਢਾਈ ਸੌ ਰੁਪਏ ਸੂਟ।
ਹਾਂਜੀ, ਲਓ ਇੱਥੋਂ ਤੱਕ ਦੀ ਗਾਰੰਟੀ ਆ, ਥਾਪੀਆਂ ਮਾਰ ਮਾਰ ਧੋ ਲਓ, ਥਾਪੀ ਟੁੱਟ ਜਾਣੀ, ਸੂਟ ਨੂੰ ਕੁਛ ਨਹੀਂ ਹੋਣਾ। ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਲੈ ਜਾਓ।
ਆਹ ਦੇਖੋ ਭਾਜੀ ਜਲਵੇ, ਨੈਚੁਰਲ ਕਰੇਬ ਦੇ ਸੂਟ ਆ ਗਏ ਨੇ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ।
ਹਾਂਜੀ ਜੀ
ਆਹ ਦੇਖੋ ਭਾਜੀ, ਚੁੰਨੀ ਨਾਲ ਭਾਜੀ ਪੰਜ ਸੌ ਰੁਪਏ ਕਰਤਾ, ਪੰਜ ਸੌ ਰੁਪਏ, ਪੰਜ ਸੌ ਰੁਪਏ ਦਾ ਸੂਟ ਭਾਜੀ।
ਜੀ, ਪੰਜ ਸੌ ਰੁਪਏ ਦਾ ਸੂਟ। ਉਹ ਦੇਖੋ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ, ਬਾਬੇ ਦੀ ਹੱਟੀ ਤੇ ਪੰਦਰਾਂ ਸੌ ਦੇ ਤਿੰਨ, ਪੰਜ ਸੌ ਰੁਪਏ ਦਾ।
ਆਹ ਲੋ ਚੱਕੋ ਭਾਜੀ ਪੰਜ ਸੌ ਰੁਪਏ, ਡਿਜ਼ਾਈਨ ਪ੍ਰਿੰਟ ਹੋਰ ਵੀ ਮਿਲ ਜਾਣਗੇ।
ਦੇਖੋ ਸਵੇਰੇ ਸਵੇਰੇ ਇੱਥੇ ਇਕੱਠ ਹੋ ਜਾਂਦਾ, ਸਵੇਰੇ ਸਵੇਰੇ ਲੋਕ ਆਉਂਦੇ ਅੱਠ ਨੌ ਵਜੇ ਤਾਂ, ਜਾਣੀ ਕਿ ਪੂਰੀ ਤਸੱਲੀ ਹੋ ਜਾਂਦੀ ਆ।
ਆਹ ਦੇਖੋ ਭਾਜੀ, ਕੱਲ ਭਾਜੀ ਐਤਵਾਰ, ਅੱਜ ਸ਼ਨੀਵਾਰ ਹੈ ਤੇ ਐਤਵਾਰ ਧਮਾਕਾ ਬੜਾ ਵੱਡਾ ਹੋਣ ਜਾ ਰਿਹਾ, ਉਹ ਵੀ ਤੁਹਾਨੂੰ ਪਿੱਛੇ ਦਿਖਾ ਦੇਣਾ ਅੱਜ ਦੀ ਵੀਡੀਓ 'ਚ।
ਹਾਂਜੀ,
ਤਿੰਨ ਤਿੰਨ ਹਜ਼ਾਰ ਵਾਲੇ ਸੂਟ ਭਾਜੀ ਗਿਆਰਾਂ ਗਿਆਰਾਂ ਸੌ ਰੁਪਏ।
ਦੇਖੋ ਜਿਹੜਾ ਵਿਆਹ ਸ਼ਾਦੀ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਪੰਜਾਹ ਹਜ਼ਾਰ ਦਾ ਲੈਣਾ, ਬਾਬੇ ਦੀ ਹੱਟੀ ਤੇ ਪੰਦਰਾਂ ਸਤਾਰਾਂ ਹਜ਼ਾਰ 'ਚ, ਇੱਥੋਂ ਤੱਕ ਫਰਕ ਕੱਢ ਦਿੱਤੇ ਅਸੀਂ।
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਨੈਚੁਰਲ ਕਰੇਬ ਦਾ ਸੂਟ ਭਾਜੀ, ਘੇਰਾ ਨੇੜੇ ਕਰਕੇ ਦੇਖੋ, ਹੈਂਡ ਵਰਕ ਨਾਲ ਲੱਦਿਆ ਹੋਇਆ, ਕੰਮ ਦੇਖੋ ਕੀਤਾ ਹੋਇਆ।
ਜੀ ਜੀ ਹੂੰ
ਆ ਲੋ ਭਾਜੀ ਇੱਕ ਹੋਰ ਡਿਜ਼ਾਈਨ ਦੇਖੋ, ਐ ਲੋ ਇੱਕ ਹੋਰ ਲੋ ਭਾਜੀ ਪੀਸ ਦੇਖੋ ਤੁਸੀਂ, ਇੱਕ ਉਹਦੇ ਇੱਕ ਜਲਵੇ।
ਜੀ ਹੂੰ
ਆ ਬਾਰਾਂ ਸੌ ਪੰਦਰਾਂ ਸੌ ਰੁਪਏ ਸਾਰੇ ਦੁਕਾਨਦਾਰ ਵੇਚ ਰਹੇ ਆ, ਬਾਬੇ ਦੀ ਹੱਟੀ ਨਾਲ ਸਸਤਾ ਕੋਈ ਵੀ ਨਹੀਂ ਭਾਜੀ।
ਜੀ,
ਆ ਲੋ ਚੈਲੰਜ ਕਰਦੇ ਆ ਰੇਟ ਦਾ ਚੈਲੰਜ। ਆਹ ਸੂਟ ਭਾਜੀ ਬਾਜ਼ਾਰ 'ਚ ਹੈ ਬਾਰਾਂ ਪੰਦਰਾਂ ਸੌ ਦਾ, ਬਾਬੇ ਰੇਟ ਦਾ ਮਿਲਣਾ ਪੰਜ ਸੌ ਰੁਪਏ।
ਹੈਗਾ ਪੰਦਰਾਂ ਸੋਲਾਂ ਸੌ ਦਾ ਸੂਟ ਇਹ। ਆ ਤੁਸੀਂ ਚੈੱਕ ਕਰ ਲਓ, ਜੋ ਜੋ ਕੱਪੜਾ ਬੋਲੀ ਜਾਂਦੇ ਨਾਲ ਨਾਲ ਦੇ ਰਹੇ ਆ, ਇਦਾਂ ਨਹੀਂ ਬਈ ਵੀਡੀਓ 'ਚ ਘੱਟ ਬੋਲ ਦਈਏ ਤੇ ਮੁੜ ਕੇ ਤੁਹਾਨੂੰ ਦਈਏ ਨਾ।
ਆਹ ਚੱਕੋ
ਲੈ ਜਾਓ ਐਤਵਾਰ ਸਵੇਰੇ ਸਵੇਰੇ ਆ ਜਾਓ ਐਤਵਾਰ, ਬਹੁਤ ਵੱਡਾ ਫਾਇਦਾ।
ਪੰਜ ਸੌ ਰੁਪਏ ਭਾਜੀ, ਪੰਜ ਸੌ ਰੁਪਏ
ਸੋਮਵਾਰ, ਮੰਗਲਵਾਰ, ਬੁੱਧਵਾਰ, ਮੈਂ ਕਿਹਾ ਪੂਰੀ ਤਸੱਲੀ ਕਰਾਵਾਂਗੇ।
ਭਾਜੀ। ਸੇਲ ਚਾਰ ਦਿਨ ਦੀ ਹੈ, ਕੋਈ ਪੀਸ ਮੁੱਕ ਜੇ ਗਰੰਟੀ ਕੋਈ ਨਹੀਂ, ਇਸ ਕਰਕੇ ਕੱਲ ਐਤਵਾਰ ਆਇਓ ਜਲਦੀ ਜਲਦੀ, ਜ਼ਿਲ੍ਹਾ ਜਲੰਧਰ Jamsher khas.
ਹੂੰ ਦੇਖੋ ਜੀ, ਵੀਡੀਓ ਦੇ ਵਿੱਚ ਹੀ ਸੂਟ ਵਿਕੀ ਜਾਂਦੇ, ਉਧਰ ਦੇਖ ਲਓ ਬਿੱਲ ਬਣੀ ਜਾਂਦੇ ਆ, ਕਸਟਮਰ ਖੁਸ਼ ਹੋ ਕੇ ਜਾ ਰਹੇ ਆ। ਭਾਵੇਂ ਤੁਸੀਂ ਪੰਜਾਬ ਚੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ, ਹਰਿਆਣਾ ਤੋਂ, ਜਿੱਥੋਂ ਮਰਜ਼ੀ ਸਵੇਰੇ ਸਵੇਰੇ ਆ ਜਾਓ, ਬਾਬੇ ਦੀ ਹੱਟੀ ਤੋਂ ਸਸਤਾ ਨਹੀਂ ਮਿਲਣਾ।
ਆ ਭਾਜੀ
Saanjh Tv, Saanjh Tv ਵੱਲੋਂ ਮੈਂ ਗਰੰਟੀ ਵੀ ਲੈਣਾ, ਸਾਰਾ ਪੰਜਾਬ ਘੁੰਮੀਦਾ, ਪਰ ਆ ਰੇਟ ਨਹੀਂ ਕਿਤੇ ਮਿਲਦੇ। ਜਿਹੜੇ ਸਾਨੂੰ ਆਪਣੀਆਂ ਫੈਕਟਰੀਆਂ ਵੀ ਦਿਖਾਉਂਦੇ ਆ, ਮਿੱਲਾਂ ਵੀ ਦਿਖਾਉਂਦੇ ਆ, ਉਹ ਵੀ ਇਹ ਰੇਟ ਨਹੀਂ ਦੇ ਪਾਉਣੇ, ਤੁਸੀਂ ਕਰਦੇ ਕੀ ਹੋ?
ਭਾਜੀ ਵੱਡੇ ਸ਼ੋਰੂਮਾਂ ਦੇ ਵੱਡੇ ਖਰਚੇ, ਜਿਹਦਾ ਜਿੰਨਾ ਵੱਡਾ ਸਟਾਫ, ਜਿੰਨੀ ਵੱਡੀ ਦੁਕਾਨ, ਓਨਾ ਵੱਡਾ ਖਰਚਾ ਕੱਢਣਾ ਤਾਂ ਸੂਟਾਂ ਚੋਂ ਹੀ ਹੈ ਨਾ, ਆਪਣਾ ਸਟਾਫ ਵੀ ਓਨਾ ਕੁ, ਕਿਉਂਕਿ ਆਪਣੇ ਘਰ ਦੇ ਹੀ ਮੈਂਬਰ ਹੈ।
ਹਾਂਜੀ ਜੀ, ਪਰ ਲੋਕਾਂ ਕਹਿੰਦੇ ਕਹਿੰਦੇ ਸਾਡੀਆਂ ਫੈਕਟਰੀਆਂ, ਉਹਨਾਂ ਤੋਂ ਵੀ ਇਹ ਰੇਟ ਨਹੀਂ ਦੇ ਹੁੰਦਾ।
ਆਹ ਦੇਖੋ ਭਾਜੀ, ਭਾਜੀ ਫੈਕਟਰੀਆਂ ਦੀਆਂ ਮਸ਼ੀਨਾਂ ਨੇ, ਮਸ਼ੀਨਾਂ ਦੇ ਫਿਰ ਰੇਟ ਨੇ, ਫਿਰ ਬੜਾ ਕੁਛ ਹੈ। ਆਣ ਸੂਟ ਆ ਤੁਹਾਡੇ ਸਾਹਮਣੇ ਰੱਖਤਾ ਆ, ਠੀਕ ਹੈ ਨਾ।
ਹੂੰ
ਫਿਰ ਕਈਆਂ ਦੇ ਫਿਰ ਜ਼ਿਆਦਾ ਬੋਲੀਏ ਪਰਦੇ ਖੁੱਲ ਜਾਂਦੇ ਨੇ, ਗੱਲ ਨੂੰ ਸਮਝੋ।
ਹਾਂਜੀ,
ਆਹ ਹੁਣ ਸੂਟ ਹੈ, ਆਹ ਅੱਠ ਸੌ ਪੱਚੀ ਰੁਪਈਏ ਬਾਜ਼ਾਰ 'ਚ।
ਹੈਗਾ ਅੱਠ ਸੌ ਹਜ਼ਾਰ ਦਾ ਹੈਗਾ,
ਕਿੰਨੇ ਦਾ? ਅੱਠ ਸੌ ਪੱਚੀ ਰੁਪਏ ਦਾ ਸੂਟ ਹੈ।
ਹੈਗਾ ਜੀ।
ਆਹ ਦੇਖੋ ਪੀਸ ਹੁਣ ਤੁਹਾਡੇ ਅੱਗੇ ਇੱਕ ਰੱਖਦਾ, ਆਹ ਦੇਖੋ ਆਹ ਘੇਰਾ, ਇਹ ਲੋ ਬੈਕ ਘੇਰਾ, ਇਹ ਆਹ ਦੇਖੋ ਬੈਕ ਘੇਰਾ, ਸਲਵਾਰ ਦੇ ਪਹੁੰਚੇ, ਦੁਪੱਟਾ ਨਾਲ ਕਢਾਈ ਵਾਲਾ, ਇੱਕ ਤੋਂ ਇੱਕ ਡਿਜ਼ਾਈਨ, ਕੋਈ ਅੱਠ ਸੌ, ਕੋਈ ਹਜ਼ਾਰ, ਕੋਈ ਬਾਰਾਂ ਸੌ।
ਜੀ। ਹੂੰ ਹੂੰ
ਭੈਣਾਂ ਭਰਾਵਾਂ ਨੂੰ ਆਹ ਸੂਟ ਮਿਲਣ ਜਾ ਰਿਹਾ ਪੰਜ ਪੰਜ ਸੌ,
ਆਹ ਲਓ ਵੀ, ਆ ਵੀ ਬੁਟੀਕ ਵਾਲੇ ਪੀਸ ਆ, ਮਾਡਰਨ ਵਾਲੇ ਪੀਸ ਜਿਹੜੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸੌ ਵੀ ਤੁਸੀਂ ਦਿੰਦੇ ਹੋ ਬਾਜ਼ਾਰ 'ਚ, ਅਸੀਂ ਗਰੰਟੀ ਨਾਲ ਦੇ ਰਹੇ ਹਾਂ ਸਿਰਫ ਪੰਜ ਸੌ ਰੁਪਏ 'ਚ। ਪੰਜ ਸੌ 'ਚ ਦੇਖੋ, ਪੰਜ ਸੌ 'ਚ ਵੀ ਇੱਕ ਨਹੀਂ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਰੰਗ।
ਪੰਜ ਸੌ ਰੁਪਏ ਦੇ ਵਿੱਚ ਧਮਾਕਾ ਭਾਜੀ, ਇੱਕ ਇੱਕ ਸੂਟ ਨਹੀਂ। ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ। ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਲਾਈਵ, ਵੱਡੇ ਫਾਇਦੇ ਆ, ਪੰਜ ਪੰਜ ਸੌ ਰੁਪਏ ਸੂਟ ਮਿਲੂਗਾ ਜੀ।
ਹਾਂਜੀ,
ਸੈਲੀਬ੍ਰਿਟੀਆਂ ਪੰਜ ਪੰਜ ਸੌ ਰੁਪਏ ਕਰਤੀਆਂ। ਦੇਖੋ ਇੱਕ ਤੋਂ ਇੱਕ ਆਰਟੀਕਲ, ਨਵੇਂ ਤੋਂ ਨਵਾਂ ਜਲਵਾ, ਰੇਟਾਂ ਦਾ ਧਮਾਕਾ। ਆਹ ਦੇਖੋ ਜੀ, ਸੁਪਰ ਤੋਂ ਵੀ ਉੱਪਰ ਦੇ ਆਰਟੀਕਲ ਭਾਜੀ, ਪੰਜ ਪੰਜ ਸੌ ਰੁਪਏ।
ਦੇਖੋ ਫੁੱਲ ਗਰੰਟੀ ਆ। ਉਹ ਦੂਰਬੀਨਾਂ ਲਾ ਲਾ ਕੇ ਬਾਜ਼ਾਰ ਘੁੰਮ ਲਿਓ, ਨਹੀਂ ਮਿਲਣੇ ਪੰਜ ਸੌ 'ਚ। ਬਾਬੇ ਦੀ ਹੱਟੀ ਆ ਜਿੱਥੇ ਤੁਹਾਨੂੰ ਦੋ ਦੋ ਰੁਪਏ ਪੰਜ ਪੰਜ ਰੁਪਏ ਦੇ ਮਾਰਜਨ ਦੇ ਕੱਪੜਾ ਮਿਲਦਾ।
ਆਹ ਦੇਖੋ ਭਾਜੀ,
ਇੱਥੇ ਇਦਾਂ ਨਹੀਂ ਹੁੰਦਾ ਵੀ ਪੰਜ ਸੌ ਵਾਲਾ ਪੰਦਰਾਂ ਸੌ 'ਚ ਕਰ ਦਈਏ, ਨਾ, ਇਦਾਂ ਦੀ ਕੋਈ ਗੱਲ ਨਹੀਂ। ਐਤਵਾਰ ਯਾਦ ਰੱਖਿਓ, ਐਤਵਾਰ ਸਵੇਰੇ ਵੱਡੇ ਫਾਇਦੇ ਹੋਣੇ ਆ।
ਆਹ ਦੇਖੋ ਭਾਜੀ, ਆਹ ਦੇਖੋ ਪੀਸ, ਲੁੱਕ ਦੇਖੋ ਬਣੀ ਹੋਈ ਭਾਜੀ, ਪਿਓਰ ਬੁਟੀਕ ਦੇ ਆਰਟੀਕਲ। ਆਹ ਦੇਖੋ ਸੈਲੀਬ੍ਰਿਟੀਆਂ ਭਾਜੀ, ਸੈਲੀਬ੍ਰਿਟੀਆਂ ਪੰਜ ਪੰਜ ਸੌ ਨੂੰ ਕਰਤੀਆਂ ਭਾਜੀ, ਪੰਜ ਪੰਜ ਸੌ ਨੂੰ।
ਹਾਂਜੀ,
ਆਹ ਦੇਖੋ,
ਦੇਖੋ ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀ ਆ ਗਈ, ਹੁਣ ਫਿਕਰ ਕਰਨ ਦੀ ਲੋੜ ਨਹੀਂ ਵੀ ਡੇਢ ਦੋ ਲੱਖ ਰੁਪਏ ਦੀ ਦਾਜਬਰੀ ਬਣਨੀ ਆ। ਬਾਬੇ ਦੀ ਹੱਟੀ ਤੇ ਆ ਜਾਓ, ਡੇਢ ਲੱਖ ਵਾਲਾ ਕੱਪੜਾ ਪੰਜਾਹ ਸੱਠ ਹਜ਼ਾਰ 'ਚ, ਪਰ ਫਾਇਦੇ ਹੋਣੇ ਹੋਣੇ ਆ। ਚਾਰ ਦਿਨ ਆ ਜਾਓ, ਵਿਆਹ ਭਾਵੇਂ ਤੁਹਾਡਾ ਸਤੰਬਰ 'ਚ ਆ, ਅਕਤੂਬਰ 'ਚ, ਨਵੰਬਰ 'ਚ, ਦਾਜਬਰੀਆਂ ਬਣਾ ਲਓ, ਲੱਖਾਂ ਰੁਪਏ ਤੁਹਾਡੇ ਬਚਣੇ ਇੱਥੇ।
ਆਹ ਲੋ ਭਾਜੀ ਪੰਜ ਸੌ ਰੁਪਈਆ ਪੀਸ ਦੇਖੋ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨ ਭਾਜੀ। ਆਹ ਲੋ ਫੜੋ ਪੰਜ ਸੌ ਰੁਪਈਏ ਜੀ, ਵੱਡੇ ਤੋਂ ਵੱਡੇ ਫਾਇਦੇ ਪੰਜ ਸੌ ਰੁਪਈਏ ਭਾਜੀ।
ਹੂੰ
ਆਹ ਤੁਹਾਡੇ ਅੱਗੇ ਭਾਜੀ ਮੈਂ ਪੀਸ ਰੱਖਣ ਜਾ ਰਿਹਾ। ਆਹ ਸੂਟ ਨੇ ਰੇਟਾਂ ਦੇ ਪਟਾਕੇ ਪਾਤੇ ਆ।
ਹਾਂਜੀ,
ਆਹ ਦੇਖੋ ਭਾਜੀ ਪੀਸ ਦੇਖੋ, ਸਲਵਾਰ ਦੇ ਪੌਂਚੇ ਦੇਖੋ।
ਖੋਲ ਕੇ ਦਿਖਾਓ ਤੁਸੀਂ ਪਹਿਲਾਂ। ਵਾਹ ਜੀ ਵਾਹ
ਆਹ ਲੋ ਸ਼ਰਟ, ਆਹ ਭੈਣਾਂ ਭਰਾਵਾਂ ਲਈ ਆਹ ਦੇਖੋ ਦੁਪੱਟਾ ਨਾਲ, ਹਾਈ ਕਲਾਸ ਚੀਜ਼ ਭਾਜੀ।
ਜੀ,
ਚੌਦਾਂ ਸੌ ਪਚਾਨਵੇਂ ਰੁਪਏ ਦਾ ਸੂਟ ਆ ਬਾਜ਼ਾਰ ਜਿੱਥੇ ਮਰਜੀ। ਆਹ ਲੋ ਫੋਟੋ ਦਿਖਾ ਕੇ ਚੌਦਾਂ ਸੌ ਪਚਾਨਵੇਂ ਬਾਜ਼ਾਰ। ਆਹ ਲੋ ਭਾਜੀ ਛੇ ਸੌ ਨੱਬੇ ਰੁਪਏ ਕਰਤਾ ਜੀ,
ਉਹ ਤੁਹਾਡਾ ਭਲਾ ਹੋਵੇ। ਆਹ ਦੇਖੋ, ਮੈਂ ਕਹਿੰਦਾ ਜਿਹੜਾ ਮਰਜ਼ੀ ਸੂਰਮਾ ਆ ਜਾਵੇ ਮਾਈ ਦਾ ਲਾਲ, ਜਿਹੜਾ ਕਹਿੰਦਾ ਸਾਨੂੰ ਸੱਤਰ ਸਾਲ ਦਾ ਤਜਰਬਾ, ਕੋਈ ਕਹਿੰਦਾ ਪੰਜਾਹ ਸਾਲ ਦਾ ਤਜਰਬਾ, ਉਹ ਤਜਰਬੇ ਤਜੁਰਬੇ ਬਾਬੇ ਦੀ ਹੱਟੀ ਨੇ ਕਰਤੇ ਆ ਫੇਲ।
ਛੇ ਸੌ ਨੱਬੇ ਰੁਪਏ।
ਆਹ ਦੋ ਦੋ ਹਜ਼ਾਰ ਦੇ ਸੂਟ ਵਿਕਦੇ ਆ। ਆਹ ਦੇਖੋ ਫੋਟੋਆਂ ਲਾ ਲਾ ਕੇ ਬਾਬੇ ਦੀ ਹੱਟੀ ਦੇ ਛੇ ਸੌ ਨੱਬੇ, ਛੇ ਸੌ ਨੱਬੇ ਦਾ ਸੂਟ ਕਰਤਾ।
ਆਹ ਦੇਖੋ ਭਾਜੀ, ਆਹ ਦੇਖੋ ਭਾਜੀ ਸਲਵਾਰ ਦੇ ਪੌਂਚਿਆਂ ਦਾ ਸਾਈਜ਼ ਦੇਖੋ, ਪੌਂਚੇ ਦੇਖੋ।
ਡਿਜ਼ਾਈਨਿੰਗ ਵੀ ਦੇਖੋ ਕਿੰਨੀ ਸੋਹਣੀ ਆ, ਮੋਰਨੀ ਵਾਲਾ ਸੂਟ ਆ, ਮੋਰਨੀ ਵਾਲਾ ਸੂਟ ਇਹ।
ਆਹ ਦੇਖੋ ਸ਼ਰਟ ਭਾਜੀ, ਇਹ ਦੁਪੱਟਾ ਦੇਖੋ ਨਾਲ, ਕੱਲਾ ਕੱਲਾ ਸੂਟ ਹੋਣ ਜਾ ਰਿਹਾ ਬਾ ਕਮਾਲ। ਇੱਕ ਇੱਕ ਲੋ, ਦੋ ਦੋ ਲੋ, ਸੈੱਟ ਲੋ, ਸੈੱਟ ਤੋਂ ਬਿਨਾਂ ਲੋ, ਕੱਲੇ ਕੱਲੇ ਸੂਟ ਦੀ ਗਾਰੰਟੀ ਛੇ ਸੌ ਨੱਬੇ ਰੁਪਏ।
ਆਹ ਦੇਖੋ ਜੀ, ਮੋਰਨੀਆਂ ਵਾਲਾ ਸੂਟ ਇਹਨੂੰ ਕਹਿੰਦੇ ਆ। ਮੋਰਨੀਆਂ ਵਾਲਾ ਸੂਟ ਬਾਜ਼ਾਰ 'ਚ ਦੋ ਹਜ਼ਾਰ ਦਾ, ਬਾਬੇ ਦੀ ਹੱਟੀ ਤੇ ਛੇ ਸੌ ਨੱਬੇ ਦਾ। ਐਤਵਾਰ ਆ ਜਾਓ ਸਵੇਰੇ, ਵੱਡੇ ਫਾਇਦੇ ਹੋਣੇ ਆ। ਕੱਲ ਨੂੰ ਕੰਮ ਕੁਮ ਛੱਡ ਦਿਓ, ਰਿਸ਼ਤੇਦਾਰਾਂ ਦੇ ਜਾਣਾ ਛੱਡ ਦਿਓ, ਬਾਬੇ ਦੀ ਹੱਟੀ ਤੇ ਆ ਜਾਓ, ਲੈ ਜਾਓ ਕੌਡੀਆਂ ਦੇ ਭਾਅ ਕੱਪੜਾ।
ਲੋ ਜੀ, ਅੱਗੇ ਤੁਹਾਨੂੰ ਨਵੀਂ ਚੀਜ਼ ਦਿਖਾਉਣ ਜਾ ਰਹੇ ਆ।
ਹੁਣ ਭਾਰਾ ਭਾਰਾ ਵੀ ਦਿਖਾਓ ਸਮਾਨ।
ਆਹ ਦੇਖੋ ਭਾਜੀ, ਭਾਰਾ ਭਾਰਾ ਪੈਕ ਪੈਕ ਸੈੱਟ ਆ, ਫੋਟੋ ਨਾਲ ਹੈ। ਆ ਸੂਟ ਦੀ ਗੱਲਬਾਤ ਹੀ ਵੱਖਰੀ ਹੈ।
ਆਹ ਸੂਟ ਜਦੋਂ ਸ਼ੋਰੂਮ 'ਚ ਜਾਣਾ ਉਹਦਾ ਰੇਟ ਵੀ ਸੁਣ ਲਿਓ ਤੇ ਹੁਣ ਆਹ ਵੀ ਸੁਣ ਲਿਓ, ਦੇਖੋ।
ਸਲਵਾਰ ਦੇ ਪੌਂਚੇ ਕੱਢੇ ਹੋਏ ਭਾਜੀ।
ਹਾਂਜੀ,
ਆ ਦੇਖੋ ਪਿਓਰ ਔਰਗੈਂਜ਼ਾ ਦੀ ਸ਼ਰਟ, ਕੰਮ ਦੇਖੋ ਕੀਤਾ ਹੋਇਆ ਭਾਜੀ, ਪਿਓਰ ਹੈਂਡ ਵਰਕ ਹੈ ਭਾਜੀ, ਹੈਂਡ ਵਰਕ। ਆਹ ਦੇਖੋ ਜਾਲ ਵਾਲੇ ਦੁਪੱਟੇ ਭਾਜੀ, ਰੰਗ ਵੀ ਚਾਰ ਆਣਗੇ।
ਦੁਪੱਟਾ ਵੀ ਹੈਵੀ ਆ ਜੀ।
ਰੇਟ ਬਾਜ਼ਾਰ ਦਾ ਬੱਤੀ ਸੌ, ਆ ਲੋ ਬਾਬੇ ਰੇਟ ਤੋਂ ਗਿਆਰਾਂ ਸੌ ਰੁਪਏ ਸੂਟ ਲੈ ਜਾਓ ਜੀ।
ਬੱਤੀ ਸੌ ਦਾ ਸੂਟ ਗਿਆਰਾਂ ਸੌ ਦੇ ਵਿੱਚ ਬਾਬਾ ਦੇ ਦੋਗੇ ਲੋਕਾਂ ਨੂੰ?
ਆ ਤੁਹਾਡੇ ਸਾਹਮਣੇ ਰੱਖਦਾ ਭਾਜੀ,
ਮੈਨੂੰ ਹੁਣ ਸ਼ੱਕ ਜੇ ਹੋਣ ਲੱਗ ਪਿਆ।
ਭੈਣਾਂ ਭਰਾਵਾਂ ਦੇ ਸਾਹਮਣੇ ਵੀਡੀਓ ਬਣਾ ਰਿਹਾ ਤੇ ਨਾਲੋਂ ਨਾਲ ਦੇ ਰਿਹਾ ਭਾਜੀ।
ਨਹੀਂ, ਫਰਕ ਹੀ ਬੜਾ ਕੱਢਦਾ ਤੁਸੀਂ ਤਾਂ।
ਰੇਟ ਹੋਲਸੇਲ, ਜਿਨ੍ਹਾਂ ਨੇ ਦਾਜਵਰੀ ਲਈ ਕੱਪੜਾ ਦੇਣਾ, ਵੱਡੇ ਫਾਇਦੇ।
ਆਹ ਦੇਖੋ ਔਰਗੈਂਜ਼ ਵਾਲੇ ਸੂਟ, ਔਰਗੈਂਜ਼ ਵਾਲੇ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਸੂਟ ਗਿਆਰਾਂ ਸੌ ਰੁਪਏ ਚ ਲੈ ਜਾਓ।
ਆਹ ਦੇਖੋ,
ਚੱਕੋ, ਮੋੜਨ ਵਾਲੇ ਪੀਸ ਦੇ ਰਹੇ ਆ ਤੁਹਾਨੂੰ ਅਸੀਂ।
ਆਹ ਲੋ ਭਾਜੀ ਸਲਵਾਰ ਵਰਕ, ਨੈਚੁਰਲ ਕਰੇਪ ਦੀ ਸਲਵਾਰ। ਇਹ ਲੋ ਸ਼ਿਮਰ ਗਲਾਸ ਦੀ ਸ਼ਰਟ, ਇਹ ਭਾਜੀ ਗਲਾਸ ਸ਼ਿਮਰ ਹੈ, ਹੈਂਡ ਵਰਕ, ਛੱਬੀ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਭਾਜੀ ਇਹ।
ਹਾਂਜੀ ਜੀ,
ਆਹ ਲੋ ਭਾਜੀ, ਇਹ ਵੀ ਗਿਆਰਾਂ ਸੌ ਰੁਪਏ ਨੂੰ ਕਰਤਾ।
ਆ ਲਓ ਵੀ, ਜਿਹਨੇ ਹਨਾ ਹੁਣ ਵੀ ਨਾ ਤੁਸੀਂ ਆ ਸਕੇ, ਫਾਇਦੇ ਨਾ ਲੈ ਸਕੇ, ਤੁਹਾਡੀਆਂ ਲੁੱਟਾਂ ਹੋਣੀਆਂ। ਆਹ ਦੇਖੋ ਜਿਹੜੇ ਸਿਆਣੇ ਕਸਟਮਰ ਆ, ਨਾਲ ਦੀ ਨਾਲ ਹੀ ਚੱਕੀ ਜਾਂਦੇ ਆ।
ਆਹ ਦੇਖੋ ਭਾਜੀ ਪੀਸ, ਆਹ ਚੀਜ਼ਾਂ ਦੇਖ ਲਓ, ਗਲਾਸ ਸ਼ਿਮਰ ਦਾ ਪੀਸ, ਆਲ ਪੰਜਾਬ ਰੇਟ ਦੀ ਗਰੰਟੀ।
ਹੂੰ
ਆ ਫਰੰਟ ਦੇਖੋ ਕਿੰਨਾ ਹੈਵੀ ਕੀਤਾ ਹੋਇਆ, ਪੂਰਾ ਹੈਂਡ ਵਰਕ ਦਾ ਕੰਮ, ਚੁੰਨੀ ਨਾਲ ਭਾਜੀ, ਰੰਗ ਵੀ ਚਾਰ, ਭਾਵੇਂ ਸੈੱਟ ਲਓ, ਭਾਵੇਂ ਕੱਲਾ ਪੀਸ ਲਓ, ਚਾਹੇ ਤੁਸੀਂ ਵਿਆਹ ਸ਼ਾਦੀ ਲਈ ਲਓ, ਚਾਹੇ ਤੁਸੀਂ ਵੇਚਣ ਲਈ ਲਓ ਭਾਜੀ, ਗਿਆਰਾਂ ਸੌ ਰੁਪਏ ਦਾ ਸੂਟ।
ਜੀ, ਘੇਰੇ ਵੀ ਸੋਹਣੇ, ਫਰੰਟ ਵੀ ਸੋਹਣੇ, ਪਹੁੰਚਿਆਂ ਦੇ ਵੀ ਕੰਮ। ਹਾਂਜੀ, ਆ ਲਓ ਗਿਆਰਾਂ ਗਿਆਰਾਂ ਸੌ ਚ ਦੇ ਰਹੇ ਆ ਤੁਹਾਨੂੰ। ਹੁਣ ਤੁਹਾਡੇ ਹੱਥਾਂ 'ਚ ਵੀ ਫੋਨ ਛੋਟ ਛੋਟ ਡਿੱਗਣੇ ਆ ਵੀ ਅਸੀਂ ਤਾਂ ਭਾਈ ਤਿੰਨ ਹਜ਼ਾਰ ਦਾ ਲਿਆ ਸੀ, ਅਸੀਂ ਤਾਂ ਬੱਤੀ ਸੌ ਚੌਂਤੀ ਸੌ ਲਿਆ ਸੀ, ਪਰ ਬਾਬੇ ਦੀ ਹੱਟੀ ਆ ਗਿਆਰਾਂ ਸੌ ਚ ਦਵਾਂਗੇ, ਜਿੰਨੇ ਮਰਜ਼ੀ ਲੈ ਜਾਓ
ਆਹ ਲਓ ਭਾਜੀ, ਪਰਲ ਵਰਕ ਨਾਲ ਲੱਦਿਆ ਹੋਇਆ ਸੂਟ, ਪਿਓਰ ਔਰਗੈਂਜ਼ਾ ਦੇ ਭਾਜੀ। ਆਹ ਕੰਮ ਦੇਖ ਲਓ ਭਾਜੀ, ਪੱਚੀ ਸੌ ਤਿੰਨ ਹਜ਼ਾਰ ਤੋਂ ਘੱਟ ਬਾਜ਼ਾਰੋਂ ਪੀਸ ਨਹੀਂ ਮਿਲਣਾ। ਸੇਲ ਲਾਤੀ ਹੈ ਚਾਰ ਦਿਨ, ਪਰ ਐਤਵਾਰ ਦਾ ਵੱਡਾ ਧਮਾਕਾ ਜੇ, ਆ ਜਾਓ ਤੇ ਲੈ ਜਾਓ।
ਜੀ।
ਆਹ ਲਓ ਫੜੋ ਭਾਜੀ ਗਿਆਰਾਂ ਗਿਆਰਾਂ ਸੌ।
ਆ ਲਓ ਵੀ, ਛੇਤੀ ਛੇਤੀ ਆ ਜਾਓ, ਕਿਤੇ ਏਦਾਂ ਨਾ ਹੋ ਜਾਵੇ ਤੁਸੀਂ ਪਿੱਛੇ ਰਹਿ ਜਾਓ, ਸਾਰਾ ਹੀ ਸਮਾਨ ਲੋਕ ਲੈ ਜਾਣ ਲੁੱਟ ਕੇ। ਤੁਸੀਂ ਛੇਤੀ ਆ ਜਾਓ, ਐਤਵਾਰ ਕੱਲ੍ਹ ਨੂੰ ਤਾਂ ਬਾਹਲੇ ਵੱਡੇ ਰਿਕਾਰਡ ਟੁੱਟਣੇ ਆ।
ਆਹ ਲਓ,
ਵੈਸੇ ਚਾਰ ਪੰਜ ਦਿਨ ਦੀ ਸੇਲ ਆ, ਫਾਇਦੇ ਬਹੁਤ ਸਾਰੇ ਕਰਾਂਗੇ
ਆਹ ਦੇਖੋ ਭਾਜੀ, ਰਿਕਾਰਡ ਟੁੱਟਣ ਲੱਗੇ ਨੇ ਹੁਣੇ। ਆਹ ਦੇਖੋ ਪਰਲ ਵਰਕ ਦੇ ਹੈਵੀ ਹੈਂਡ ਵਰਕ ਵਾਲੇ ਸੂਟ ਭਾਜੀ, ਬਾਜੂ ਵਰਕ ਨਾਲ, ਬਾਜੂ ਵਰਕ ਦੇਖੋ ਭਾਜੀ ਨਾਲ, ਆਹ ਲਓ ਦੁਪੱਟਾ ਨਾਲ।
ਜੀ। ਦੁਪੱਟਾ ਵੀ ਬੜਾ ਹੂੰ
ਇਹ ਲਓ ਭਾਜੀ, ਰੰਗ ਦੇਖੋ ਤੁਸੀਂ, ਇੱਕ ਆ ਲਓ ਭਾਜੀ ਦੋ, ਆ ਤਿੰਨ। ਆ ਲਓ ਭਾਜੀ, ਆ ਰੰਗ ਦੇਖੋ ਤੁਸੀਂ, ਆ ਬੁਲਬੁਲ ਦੇ ਬੱਚੇ ਆ, ਇਹ ਸੂਟ ਨਹੀਂ ਭਾਜੀ। ਆ ਦੇਖੋ ਤਾਂ ਸਹੀ, ਆ ਚੀਜ਼ਾਂ ਦੇਖੋ
ਬੁੱਲ ਦੇਖੋ, ਬੁਲਬੁਲ ਦੇ ਬੱਚੇ ਦਈ ਵੀ ਫ੍ਰੀ ਦੇ ਪਾ ਜਾਂਦੇ ਆ
ਭਾਜੀ। ਆਹੀ ਸੂਟ ਚਾਰ ਹਜ਼ਾਰ ਪੰਤਾਲੀ ਸੌ ਦਾ। ਆ ਬਾਜੂ ਵਰਕ, ਆ ਘੇਰਾ, ਗਲਾ ਦੇਖੋ, ਘੇਰੇ ਦਾ ਹੈਂਡ ਵਰਕ ਦੇਖੋ, ਦੁਪੱਟੇ ਨਾਲ ਭਾਜੀ ਗਿਆਰਾਂ ਸੌ ਰੁਪਏ ਦਾ ਕਰਤਾ, ਲੈ ਜਾਓ।
ਹੂੰ ਇਹ ਵੀ ਗਿਆਰਾਂ ਸੌ ਰੁਪਏ ਚ ਕਰਤਾ।
ਆ ਵੀ ਗਿਆਰਾਂ ਸੌ ਚ ਕਰਤਾ। ਆ ਲਓ,
ਬਾਬਾ ਜੀ, ਪੈਸੇ ਪੂਹੇ ਕਮਾਉਣੇ ਨਹੀਂ ਕਿ ਤੁਸੀਂ ਸਾਰਿਆਂ ਵਿੱਚ ਸੌ ਦਾ ਸੂਟ ਵੀ ਦੇਈ ਜਾਂਦੇ ਹੋ, ਦੋ ਸੌ ਦਾ ਵੀ ਦੇਈ ਜਾਂਦੇ ਹੋ।
ਆ ਲਓ ਜੀ, ਗਿਆਰਾਂ ਸੌ ਰੁਪਏ ਚ ਭਾਜੀ ਸੂਟ ਲਓ ਜੀ।
ਆਹ ਲਓ, ਆਹ ਦੇਖ ਲਓ ਵੀ ਚੈਲੰਜ ਆ, ਕਿਸੇ ਦੁਕਾਨਦਾਰ ਤੋਂ ਨਹੀਂ ਦੇ ਹੋਣਾ, ਕਿਸੇ ਹੋਲਸੇਲਰ ਤੋਂ ਨਹੀਂ ਦੇ ਹੋਣਾ। ਅਸੀਂ ਕੱਪੜਾ ਹੋਲਸੇਲ ਰੇਟਾਂ ਦੇਣਾ ਬਾਬੇ ਦੀ ਹੱਟੀ ਤੇ, ਪਰ ਇੱਥੇ ਇਦਾਂ ਦੀ ਸ਼ਰਤ ਨਹੀਂ ਹੈਗੀ ਬਈ ਤੁਹਾਨੂੰ ਸੈੱਟ ਬਾਏ ਸੈੱਟ ਲੈਣਾ ਪੈਣਾ। ਭਾਵੇਂ ਇੱਕ ਇੱਕ ਲੈ ਜਾਓ, ਦੋ ਦੋ ਲੈ ਜਾਓ, ਕੱਪੜਾ ਨਹੀਂ ਵਿਕਿਆ ਵਾਪਸ ਦੇ ਕੇ ਬਦਲ ਕੇ ਲੈ ਜਾਓ। ਇਦਾਂ ਦੀ ਫੈਸਿਲਿਟੀ ਪੂਰੇ ਇੰਡੀਆ 'ਚ ਨਹੀਂ ਕਿਸੇ ਨੇ ਦੇਣੀ
ਆਹ ਦੇਖੋ ਭਾਜੀ ਹੁਣ ਪੀਸ ਤੁਸੀਂ, ਸਲਵਾਰ ਪਾੜਾ ਸਿਲਕ ਦੀ। ਆ ਲਓ ਭਾਜੀ ਔਰਗੈਂਜ਼ਾ ਦੀ ਸ਼ਰਟ। ਆਹ ਦੇਖੋ ਭਾਜੀ ਪੀਸ, ਕੰਮ ਦੇਖੋ ਕਿੰਨਾ ਹੈਵੀ ਹੈਂਡ ਵਰਕ ਵਾਲਾ।
ਜੀ। ਬਹੁਤ ਸੋਹਣਾ
ਚਾਰ ਰੰਗ ਮਿਲਣਗੇ, ਭਾਵੇਂ ਸਿੰਗਲ ਸੂਟ ਕੋਰੀਅਰ ਕਰਾ ਲਓ ਜੀ।
ਜੀ।
ਵੱਡੇ ਫਾਇਦੇ ਭਾਜੀ। ਆ ਲਓ ਭਾਜੀ, ਨਾ ਪੱਚੀ ਸੌ ਨਾ ਬੱਤੀ ਸੌ। ਆ ਲਓ, ਇਹ ਵੀ ਭਾਜੀ ਗਿਆਰਾਂ ਸੌ।
ਕਰੀ ਕੀ ਜਾਂਦੇ ਹੋ ਤੁਸੀਂ ਸਾਰੇ ਗਿਆਰਾਂ ਗਿਆਰਾਂ ਸੌ ਦੇ ਵਿੱਚ?
ਭਾਜੀ ਗਿਆਰਾਂ ਸੌ ਦੇ ਵਿੱਚ ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਦੇ। ਆਹ ਦੇਖੋ ਸੂਟ, ਆਹ ਦੇਖੋ ਜੀ
ਦੇਖੋ ਜੀ, ਵਿਆਹ ਦੇ ਵਿੱਚ ਗਿਆਰਾਂ ਸੌ ਰੁਪਈਆ ਸ਼ਗਨ ਨਾ ਦਿਓ, ਆ ਸੂਟ ਲਿਆ ਕੇ ਦੇ ਦਿਓ, ਲੱਗੂਗਾ ਵੀ ਬਾਕੀ ਪੈਂਤੀ ਸੌ ਚਾਰ ਹਜ਼ਾਰ ਦਾ ਸੂਟ ਸਾਡੇ ਲੈ ਕੇ ਆਏ ਆ।
ਭਾਜੀ, ਆ ਵੀ ਦੇਖੋ, ਆਹ ਤੁਹਾਡੇ ਕਿਆ ਢੇਰ ਲਾਤੇ ਸੂਟਾਂ ਦੇ ਹੈਵੀ ਹੈਂਡ ਵਰਕ ਦੇ ਭਾਜੀ। ਗਿਆਰਾਂ ਗਿਆਰਾਂ ਸੌ ਰੁਪਏ ਦਾ ਪੀਸ ਦੇਖੋ। ਆਹ ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਲਓ ਭਾਜੀ, ਗਿਆਰਾਂ ਸੌ ਰੁਪਏ।
ਸੋ ਕਿਤੇ ਜਾਣ ਦੀ ਲੋੜ ਨਹੀਂ।
ਪੈਕ ਪੈਕ ਮੁੱਠੇ ਭਾਜੀ, ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਦੇ ਸੂਟਾਂ ਲਓ, ਫੜੋ ਭਾਜੀ, ਗਿਆਰਾਂ ਸੌ ਰੁਪਏ, ਗਿਆਰਾਂ ਸੌ ਰੁਪਏ ਭਾਜੀ, ਗਿਆਰਾਂ ਸੌ
ਤੁਸੀਂ ਇਹ ਵੀ ਚੈੱਕ ਕਰ ਲਓ, ਜੇ ਗਿਆਰਾਂ ਸੌ ਕਹਿ ਰਹੇ ਤਾਂ ਗਿਆਰਾਂ ਸੌ ਦੇ ਵਿੱਚ ਵੈਰਾਈਟੀ ਕਿੰਨੀ ਆ, ਰੰਗ ਕਿੰਨੇ ਆ, ਡਿਜ਼ਾਈਨ ਕਿੰਨੇ। ਬਾਬਾ ਜੀ, ਪੰਜ ਪੰਜ ਹਜ਼ਾਰ ਵਾਲੇ ਦਿਖਾਓ ਹੁਣ ਤੁਸੀਂ ਮੈਨੂੰ।
ਭਾਜੀ। ਸਾਰੇ ਪੀਸ ਦਿਖਾ ਰਿਹਾ ਜੀ। ਆਹ ਇੱਕ ਪੀਸ ਹੋਰ ਖੋਲਣਾ, ਬੱਤੀ ਸੌ ਪੰਜਾਹ ਰੁਪਏ ਦਾ ਸੂਟ ਆ ਭਾਜੀ।
ਹਾਂਜੀ
ਆਹ ਦੇਖੋ, ਸਲਵਾਰ ਦੇ ਪੌਂਚੇ ਕੱਢੇ ਹੋਏ ਭਾਜੀ।
ਜੀ ਜੀ
ਆ ਲਓ ਭਾਜੀ ਸ਼ਰਟ ਗਲਾਸ ਸ਼ਿਮਰ ਦੀ, ਆਦੀ ਲੁੱਕ ਦੇਖੋ ਤੇ ਹੈਂਡ ਵਰਕ ਦੇਖੋ ਭਾਜੀ।
ਜੀ।
ਭਾਜੀ ਦੁਪੱਟਾ ਬਾ ਕਮਾਲ ਹੋਣ ਜਾ ਰਿਹਾ। ਜ਼ਿਲ੍ਹਾ ਜਲੰਧਰ, Jamsher khas, ਬਾਬੇ ਦੀ ਹੱਟੀ ਤੇ ਆਜੋ ਜੀ। ਆਹ ਲਓ ਜੀ ਭਾਜੀ, ਇਹ ਵੀ ਗਿਆਰਾਂ ਸੌ।
ਬਾਬਾ ਜੀ, ਸ਼ਿਮਰ ਦਾ ਸੂਟ ਆ ਇਹ, ਇਹ ਸ਼ਿਮਰ ਦਾ ਸੂਟ ਆ, ਚੈੱਕ ਕਰ ਲਓ।
ਬਿਲਕੁਲ ਭਾਜੀ।
ਇਹ ਵੀ ਗਿਆਰਾਂ ਸੌ ਚ ਕਹੀ ਜਾਂਦੇ, ਬਿੱਲ ਬੁੱਲ ਦੇਖ ਲਓ, ਬਾਜ ਨਾ ਕਹਿ ਰਹੇ ਭੁਲੇਖਾ ਲੱਗ ਗਿਆ
ਭਾਜੀ ਧਮਾਕੇ ਚਾਰ ਦਿਨ ਵੱਡੇ ਫਾਇਦੇ ਆ। ਲਓ ਭਾਜੀ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਚਾਰ ਚਾਰ ਪੰਜ ਪੰਜ ਹਜ਼ਾਰ ਵਾਲਾ ਸੂਟ ਲੈਣਾ, ਬਾਬੇ ਦੀ ਹੱਟੀ ਤੇ ਆਓ। ਆ ਭਾਜੀ ਹੈਂਡ ਵਰਕ ਦੇਖ ਲਓ, ਆਹ ਦੇਖੋ ਦੁਪੱਟੇ ਨਾਲ। ਇਹ 'ਚ ਤੁਹਾਨੂੰ ਇੱਕ ਇੱਕ ਸੂਟ ਖੋਲ ਕੇ ਦਿਖਾ ਰਿਹਾ ਮੈਂ, ਇੱਕ ਇੱਕ ਜਲਵਾ।
ਜੀ।
ਆਹ ਦੇਖੋ ਭਾਜੀ ਪੀਸ, ਇਹ ਭਾਜੀ ਚਾਰ ਹਜ਼ਾਰ ਪੰਤਾਲੀ ਸੌ ਦੇ ਸੂਟ ਹੈ।
ਹਾਂਜੀ
ਓਪਨ ਚੈਲੰਜ ਆ ਭਾਜੀ, ਗਰੰਟੀ ਨਾਲ ਚੈਲੰਜ ਦੇ ਰਿਹਾ ਅੱਜ ਮੈਂ।
ਜੀ।
ਆ ਲਓ ਪੰਜ ਹਜ਼ਾਰ ਦੇ ਤਿੰਨ ਲੈ ਜਾਓ,
ਪੰਜ ਹਜ਼ਾਰ ਦੇ ਤਿੰਨ ਸੂਟ।
ਪੰਜ ਹਜ਼ਾਰ ਦੇ ਤਿੰਨ ਸੂਟ ਭਾਜੀ, ਇਹ ਚੈਲੰਜ ਆ ਮੇਰਾ
ਓਏ ਇਹ ਇਹਦਾ ਸੋਲਾਂ ਸਤਾਰਾਂ ਸੌ ਰਹਿ ਗਿਆ ਫੇ।
ਭਾਜੀ। ਇਦਾਂ ਹੀ ਕਰਤਾ ਜੀ, ਸੋਲਾਂ ਸਤਾਰਾਂ ਸੌ ਦਾ ਨਹੀਂ ਲੈ ਗਿਆ, ਸੋਲਾਂ ਸੌ ਸਤਾਹਠ ਰੁਪਏ ਦਾ ਰਹਿ ਗਿਆ ਜੀ।
ਆਹ ਦੇਖੋ ਵੀ ਜਿਹੜੇ ਖਾਸ ਤੌਰ ਤੇ ਐਨ ਆਰ I customer ਆ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਜਾਂ ਜਿਹੜੇ ਸ਼ਹਿਰਾਂ ਵਾਲੇ ਰਾਇਲ ਕਸਟਮਰ ਆ, ਆਹ ਦੇਖੋ ਤੁਹਾਡੇ ਲਈ ਵੀ ਤੋਹਫੇ ਲਿਆਤੇ ਆ। ਬਾਜ਼ਾਰ 'ਚ ਪੰਜ ਹਜ਼ਾਰ ਦਾ ਇੱਕ ਸੂਟ ਆ, ਇਹ ਇੱਥੇ ਦੇਣੇ ਆ ਪੰਜ ਹਜ਼ਾਰ ਦੇ ਤਿੰਨ, ਗਾਰੰਟੀ ਠੋਕ ਕੇ ਆ।
ਭਾਜੀ। ਸੌ ਪਰਸੈਂਟ ਗਰੰਟੀ, ਰੇਟ ਠੋਕ ਕੇ ਚੈਲੰਜ ਦੇ ਨਾਲ। ਕਿੱਦਾਂ ਜੀ?
ਡਿਜ਼ਾਈਨ ਦੇਖੋ, ਰੰਗ ਦੇਖੋ ਨਾਲੇ
ਸੌ ਪਰਸੈਂਟ ਗਰੰਟੀ ਭਾਜੀ, ਰੇਟਾਂ ਦੀ ਪੂਰੀ ਗਰੰਟੀ ਆ। ਆ ਲਓ ਜੀ, ਆਹ ਦੇਖੋ ਫਰੰਟ ਆ ਗਿਆ ਫਰਕਾਬਾਦੀ ਵੱਲੋਂ, ਸਲਵਾਰ ਦੇ ਪੌਂਚੇ ਬਾਜੂ ਕੱਢੇ ਹੋਏ।
ਜੀ।
ਆਹ ਦੇਖੋ ਭਾਜੀ ਪੀਸ, ਆਹ ਲਓ ਭਾਜੀ ਦੁਪੱਟਾ ਦੇਖੋ ਇਹਦਾ। ਬਜ਼ਾਰੋਂ ਤਰਤਾਲੀ ਸੌ ਪਚਾਨਵੇਂ ਰੁਪਏ ਦਾ ਲੈਣ ਦੀ ਲੋੜ ਨਹੀਂ, ਬਾਬੇ ਦੀ ਹੱਟੀ ਤੇ ਆਇਓ, ਪੰਜ ਹਜ਼ਾਰ ਦੇ ਤਿੰਨ ਲੈ ਜਾਓ ਭਾਜੀ।
ਪੰਜ ਹਜ਼ਾਰ ਦੇ।
ਆ ਦੇਖੋ ਪੀਸ,
ਦੇਖੋ ਜਦੋਂ ਹੀ ਤੁਸੀਂ ਵੀਡੀਓ ਦੇਖੀ ਆ ਉਦੋਂ ਹੀ ਇੱਥੇ ਆ ਜਾਓ, ਕਿਉਂਕਿ ਫਿਰ ਲੈ ਜਾਓ ਆਪਣੀ ਪਸੰਦ ਦੇ ਛਾਂਟ ਛਾਂਟ ਕੇ ਸੂਟ।
ਆ ਦੇਖੋ ਭਾਜੀ, ਪੰਜ ਹਜ਼ਾਰ ਦੇ ਤਿੰਨ ਚੈਲੰਜ ਦੇ ਨਾਲ, ਰੇਟਾਂ ਦੀ ਗਰੰਟੀ ਨਾਲ।
ਇਹ ਪੰਜ ਦਿਨ ਦੀ ਸੇਲ ਆ, ਉਦੋਂ ਬਾਅਦ ਸਾਡੀ ਕੋਈ ਗਾਰੰਟੀ ਨਹੀਂ ਸਮਾਨ ਬਚਣਾ ਕਿ ਨਹੀਂ ਬਚਣਾ। ਪਹਿਲਾਂ ਪਹਿਲਾਂ ਆ ਜਾਓ।
ਆਹ ਦੇਖੋ ਭਾਜੀ, ਆਹ ਭਾਜੀ ਨੇੜੇ ਕਰਕੇ ਜਰਾ ਘੇਰੇ ਤੋਂ ਫਰੰਟ ਦਿਖਾਓ। ਪੰਜ ਹਜ਼ਾਰ ਦੇ ਤਿੰਨ, ਜਿਨ੍ਹਾਂ ਭੈਣ ਭਰਾਵਾਂ ਨੇ ਦਾਜਵਰੀ ਲਈ ਕੱਪੜਾ ਲੈਣਾ, ਵੱਡੇ ਫਾਇਦੇ ਆ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ। ਔਰ ਰੰਗ ਦੇਖੋ, ਡਿਜ਼ਾਈਨ ਦੇਖੋ, ਕਲਾਕਾਰੀ ਦੇਖੋ ਸੂਟਾਂ ਦੀ।
ਦੇਖੋ ਜਿਹੜੇ ਪਿੰਡਾਂ ਦੇ ਵਿੱਚ ਆਪਣੀਆਂ ਛੋਟੀਆਂ ਦੁਕਾਨਾਂ ਚਲਾ ਰਹੇ, ਮੇਰੀ ਉਹਨਾਂ ਨੂੰ ਵੀ ਸਲਾਹ ਆ ਬਈ ਤੁਸੀਂ ਵੀ ਆ ਜਾਓ। ਜਿਹੜੇ ਬਾਜ਼ਾਰ ਤੁਸੀਂ ਹੋਲਸੇਲ ਰੇਟਾਂ ਤੇ ਪੈਂਤੀ ਪੈਂਤੀ ਸੌ ਦੇ ਲੈਂਦੇ ਹੋ, ਇੱਥੇ ਪੰਜ ਹਜ਼ਾਰ ਦੇ ਤਿੰਨ ਆ। ਰਾਤੋਂ ਰਾਤ ਅਮੀਰ ਕਰ ਦਿਆਂਗੇ ਤੁਹਾਨੂੰ, ਜੇ ਸਸਤਾ ਕੱਪੜਾ ਖਰੀਦੂਗੇ ਤਾਂ ਹੀ ਵਧੀਆ ਮਾਰਜਨ ਲੈ ਕੇ ਜਾਓਗੇ।
ਆਹ ਦੇਖੋ ਭਾਜੀ, ਪੰਜ ਹਜ਼ਾਰ ਦੇ ਤਿੰਨ। ਇੱਕ ਵਾਰੀ ਦਿਖਾ ਦਈਏ ਆਪਾਂ ਸਾਰੇ ਪੀਸ, ਇੱਕ ਇੱਕ ਪੀਸ ਭਾਜੀ ਖੋਲ ਕੇ ਦਿਖਾ ਦਿੰਨੇ ਆ। ਦੁਪੱਟੇ ਸਾਰੇ ਨਾਲ ਹੈਵੀ ਆਣਗੇ। ਆਹ ਦੇਖੋ ਭਾਜੀ ਪੀਸ, ਆਹ ਲੋ ਭਾਜੀ, ਆਹ ਸੂਟ ਆ ਗਿਆ ਭਾਜੀ, ਇਹਦਾ ਦੁਪੱਟਾ ਦੇਖੋ ਜੀ ਨਾਲ। ਆਹ ਲੋ ਭਾਜੀ ਪੀਸ ਦੇਖੋ, ਦੁਪੱਟਾ ਦੇਖੋ ਨਾਲ, full heavy pure crepe natural ਦੇ ਸੂਟ, ਹੈਂਡ ਵਰਕ ਦੇ ਪੀਸ, ਬਾਜ਼ਾਰੋਂ ਮਿਲਣਾ ਚਾਰ ਹਜ਼ਾਰ ਪੰਤਾਲੀ ਸੌ, ਬਾਬੇ ਦੀ ਹੱਟੀ ਦੇ ਭਾਜੀ ਇੱਕ ਤੋਂ ਇੱਕ ਨਵੇਂ ਤੋਂ ਨਵਾਂ ਕਲਰ।
ਹੂੰ ਦੇਖੋ ਬਾਬੇ ਦੀ ਹੱਟੀ ਤੇ ਕਿੰਨਾ ਇਮਾਨਦਾਰੀ ਨਾਲ ਕੰਮ ਆ ਇੱਥੇ, ਨਹੀਂ ਤਾਂ ਹੋਰ ਦੁਕਾਨਦਾਰ ਕੇ ਹੁਣ ਕਹਣਾ ਬਾਰਾਂ ਸੌ ਚੌਦਾਂ ਸੌ, ਸਾਰੀ ਵੈਰਾਈਟੀ ਜਿਹੜੀ ਮਰਜ਼ੀ ਚੱਕ ਲਓ, ਪੰਜ ਹਜ਼ਾਰ ਦੇ ਤਿੰਨ ਦੇਣੇ ਆ।
ਆਹ ਦੇਖੋ ਭਾਜੀ, ਦੁਕਾਨ ਦਾ ਕੰਮ ਹੈ ਗਾਹਕ ਦੇਖ ਕੇ ਰੇਟ ਲਾਉਣਾ, ਸਾਡਾ ਕੰਮ ਹੈ ਨਹੀਂ।
ਹਾਂਜੀ,
ਸਾਡੇ ਕੋਲ ਇੱਕੋ ਹੀ ਚੀਜ਼ ਹੈ ਵੀ ਇੱਕ ਸੂਟ ਲੈਣ ਵਾਲੇ ਨੂੰ ਵੀ ਉਹੀ ਰੇਟ ਲੱਗਣਾ, ਦੋ ਲੈਣ ਵਾਲੇ ਨੂੰ ਵੀ ਉਹੀ ਲੱਗਣਾ ਤੇ ਸੌ ਲੈਣ ਵਾਲੇ ਨੂੰ ਉਹੀ ਲੱਗਣਾ।
ਪਰ ਕੋਈ ਵੀ ਦੁਕਾਨਦਾਰ ਸਾਰੇ ਸੂਟਾਂ ਰੇਟ ਨਹੀਂ ਦੱਸਦਾ, ਵੀਡੀਓ ਤੁਸੀਂ ਤਾਂ ਸਾਰੇ ਹੀ ਖੋਲ ਤੇ ਭੇਤ ਅੱਜ
ਆਹ ਦੇਖੋ, ਆਹ ਪੀਸ ਦੇਖੋ, ਆਹ ਚੀਜ਼ ਦੇਖੋ ਬਣੀ ਹੋਈ, ਆਹ ਕੰਮ ਦੇਖੋ ਕੀਤਾ ਹੋਇਆ। ਆਹ ਦੇਖੋ ਭਾਜੀ ਦੁਪੱਟਾ ਨਾਲ ਬਵੰਜਾ ਸੌ ਪੰਜਾਹ ਰੁਪਏ ਦਾ ਸੂਟ ਆ ਭਾਜੀ ਇਹ।
ਜੀ। ਹੂੰ
ਆ ਵੀ ਮਿਲਣ ਜਾ ਰਿਹਾ ਪੰਜ ਹਜ਼ਾਰ ਦੇ ਤਿੰਨ ਦੇ ਵਿੱਚ। ਆਹ ਦੇਖੋ ਭਾਜੀ ਪੀਸ,
ਸੋ ਜਲਦੀ ਜਲਦੀ ਆ ਜਾਓ, ਮੁੜ ਕੇ ਇਦਾਂ ਦੇ ਫਾਇਦੇ ਨਹੀਂ ਮਿਲਣੇ। ਗਾਰੰਟੀ ਇਸ ਗੱਲ ਦੀ ਅਸੀਂ ਦੇ ਰਹੇ ਆ, ਜੋ ਦਿਖਾ ਰਹੇ ਆ, ਜੋ ਰੇਟ ਦੱਸ ਰਹੇ ਆ, ਇਹੀ ਤੁਹਾਨੂੰ ਦਵਾਂਗੇ।
ਆਹ ਦੇਖੋ ਭਾਜੀ, ਪੰਜ ਹਜ਼ਾਰ ਦੇ ਤਿੰਨ ਪਿਓਰ ਕਰੇਬ ਦੇ ਸੂਟ ਭਾਜੀ।
ਇੱਕ ਤੋਂ ਇੱਕ ਆਰਟੀਕਲ ਆਉਣ ਜਾ ਰਿਹਾ ਬਾਬੇ ਦੀ ਹੱਟੀ ਦੇ। ਸੇਲ ਧਮਾਕਾ ਸ਼ੁਰੂ ਹੋ ਚੁੱਕਾ ਜੀ, ਚਾਰ ਦਿਨ। ਪਰ ਆਹ ਚੀਜ਼ਾਂ ਜੇ ਪਹਿਲਾਂ ਮੁੱਕ ਗਈਆਂ ਤੇ ਬਾਅਦ ਚੋਂ ਨਾ ਕਹਿਣਾ, ਪਹਿਲਾਂ ਆਓ ਤੇ ਪਹਿਲਾਂ ਪਾਓ। ਭਾਜੀ ਪੱਚੀ ਸੌ, ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਵਾਲੇ ਸੂਟ ਕਰਤੇ ਗਿਆਰਾਂ ਸੌ ਰੁਪਏ, ਪੰਜ ਹਜ਼ਾਰ ਵਾਲੇ ਸੂਟ ਕਰਤੇ ਪੰਜ ਹਜ਼ਾਰ ਦੇ ਤਿੰਨ,
ਹੂੰ ਪੰਦਰਾਂ ਸੌ ਵਾਲੇ ਕਰਤੇ ਆ ਪੰਜ ਸੌ ਚ।
ਪੰਜ ਸੌ ਰੁਪਏ ਚ ਜੀ। ਤੇ ਸਾਢੇ ਸੱਤ ਸੌ ਵਾਲਾ ਸੂਟ ਕਰਤਾ ਜੀ ਦੋ ਸੌ ਰੁਪਏ ਦਾ।
ਸੋ ਤੁਹਾਡੇ ਜੀ ਫਾਇਦੇ ਤੁਹਾਡੇ ਆ, ਛੇਤੀ ਆ ਜਾਓ।
ਵੱਡਾ ਫਿਰ
ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਆ ਤਾਂ ਤੁਸੀਂ ਫੋਨ ਕਰ ਲਿਓ। ਬਾਬੇ ਦੀ ਹੱਟੀ ਦਾ ਇੰਸਟਾਗ੍ਰਾਮ ਦਾ ਪੇਜ ਵੀ ਹੈਗਾ, ਉਹਨੂੰ ਵੀ ਫੋਲੋ ਕਰ ਲਓ ਤੇ ਰੋਜ਼ ਦੀਆਂ ਵੀਡੀਓ ਪੈਂਦੀਆਂ ਤੁਹਾਡੇ ਘਰ ਤੱਕ, ਰੋਜ਼ ਦੀ ਜਾਣਕਾਰੀ।
ਬਾਬੇ ਦੀ ਹੱਟੀ ਅਫੀਸ਼ੀਅਲ ਪੇਜ ਹੈ ਜੀ। ਸਾਡੇ ਨਾਂ ਤੇ ਜਾਲੀ ਪੇਜ ਵੀ ਬਹੁਤ ਚੱਲ ਰਹੇ ਆ ਜੀ, ਇਸ ਕਰਕੇ ਤੁਸੀਂ ਆਹ ਵਾਲਾ ਪੇਜ ਨੇੜੇ ਕਰਕੇ ਦੇਖ ਲਓ, ਆਹ ਵਾਲਾ ਪੇਜ ਫੋਲੋ ਕਰਨਾ ਆ। ਸਾਡੇ ਨਾਂ ਤੇ ਡੁਪਲੀਕੇਟ ਪੇਜ ਬਹੁਤ ਚੱਲ ਰਹੇ ਆ, ਇਸ ਕਰਕੇ ਤੁਸੀਂ ਇਹੀ ਪੇਜ ਫੋਲੋ ਕਰੋ ਜੀ।
ਸੋ ਛੇਤੀ ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ।
ਇੱਥੇ ਰੋਜ਼ ਲਾਈਵ ਹੋਏ ਨੇ ਆਪਾਂ।
ਐਤਵਾਰ ਤਾਂ ਮੈਂ ਕਹਿੰਦਾ ਰਿਕਾਰਡ ਹੀ ਤੋੜ ਦਿਆਂਗੇ ਸਾਰੇ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher khas.